ਕਬੀਰ ਚੰਦਨ ਕਾ ਵਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਭੀ ਚੰਦਨ ਹੋਏ ਰਹੈ, ਬਸੈ ਜੋ ਚੰਦਨ ਪਾਸ। ਬੜੀ ਸੋਹਣੀ ਐਗਜ਼ਾਮਪਲ ਦਿੰਦਿਆਂ ਹੋਇਆਂ, ਬੜੀ ਸੋਹਣੀ ਉਦਾਹਰਨ ਦਿੰਦਿਆਂ ਹੋਇਆਂ ਭਗਤ ਕਬੀਰ ਜੀ ਸਮਝਾਉਣ ਦਾ ਯਤਨ ਕਰਦੇ ਨੇ। ਕਹਿੰਦੇ ਭਾਈ ਵੇਖੋ, ਜਿਹੜਾ ਚੰਦਨ ਦਾ ਬੂਟਾ ਹੁੰਦਾ ਨਾ, ਕਹਿੰਦੇ ਉਹਦੇ ਅੰਦਰ ਇਹ ਗੁਣ ਹੈ, ਉਹਦੇ ਵਿੱਚ ਇਹ ਤਾਕਤ ਹੈ ਕਿ ਚੰਦਨ ਦੇ ਕੋਲ ਜਿੰਨੇ ਵੀ ਬੂਟੇ ਉੱਗੇ ਹੁੰਦੇ ਨੇ, ਰੁੱਖ ਉੱਗੇ ਹੁੰਦੇ ਨੇ, ਘਾਹ ਫੂਸ ਹੁੰਦਾ, ਤੇ ਕਹਿੰਦੇ ਚੰਦਨ ਉਹਨਾਂ ਵਿੱਚ ਆਪਣੇ ਵਰਗੀ ਮਹਿਕ ਭਰ ਦਿੰਦਾ, ਖੁਸ਼ਬੂ ਭਰ ਦਿੰਦਾ। ਭਾਵ ਕਿ ਚੰਦਨ ਦੇ ਨੇੜੇ ਉੱਗੇ ਹੋਏ ਦਰਖਤ ਬੂਟੇ ਉਹ ਵੀ ਚੰਦਨ ਵਰਗੇ ਬਣ ਜਾਂਦੇ ਨੇ। ਇਹ ਉਹਦੀ ਕੁਆਲਿਟੀ ਹੈ, ਇਹ ਉਹਦੇ ਵਿੱਚ ਗੁਣ ਹੈ ਕਿ ਚੰਦਨ ਉਹਨਾਂ ਨੂੰ ਆਪਣੇ ਵਰਗੇ ਬਣਾ ਲੈਂਦਾ। ਕਬੀਰ ਚੰਦਨ ਕਾ ਵਿਰਵਾ ਭਲਾ, ਕਹਿੰਦੇ ਚੰਦਨ ਦਾ ਇੱਕ ਛੋਟਾ ਜਿਹਾ ਬੂਟਾ ਹੀ ਬਹੁਤ ਚੰਗਾ ਹੈ, ਬਹੁਤ ਭਲਾ ਹੈ। ਬੇੜਿਓ ਢਾਕ ਪਲਾਸ, ਕਹਿੰਦੇ ਉਹਦੇ ਨੇੜੇ ਤੇੜੇ ਨਾ ਢਾਕ ਪਲਾ ਦੇ, ਇਹ ਦਰਖਤ ਆ ਇੱਕ ਜੋ ਜੰਗਲ ਵਿੱਚ ਪਾਇਆ ਜਾਂਦਾ, ਕਹਿੰਦੇ ਢਾਕ ਪਲਾ ਜਿਹੜੇ ਨੇ ਉਹਦੇ ਨੇੜੇ ਤੇੜੇ ਰੁੱਖ ਹੋ ਜਾਂਦੇ ਨੇ, ਘੇਰ ਲੈਂਦੇ ਨੇ ਚੰਦਨ ਦੇ ਬੂਟੇ ਨੂੰ। ਢਾਕ ਪਲਾ ਦੇ ਦਰਖਤਾਂ ਦੇ ਨਾਲ ਘਿਰਿਆ ਹੋਇਆ ਚੰਦਨ, ਬੇੜਿਓ ਢਾਕ ਪਲਾਸ ਓਏ ਭੀ ਚੰਦਨ ਹੋਏ ਰਹੇ। ਕਹਿੰਦੇ ਉਹ ਵੀ ਚੰਦਨ ਵਰਗੇ ਬਣ ਗਏ, ਢਾਕ ਪਲਾ ਵਰਗੇ ਰੁੱਖ। ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਜਿਹੜੇ ਚੰਦਨ ਦੇ ਨੇੜੇ ਉੱਗ ਜਾਂਦੇ ਨੇ ਉਹ ਚੰਦਨ ਵਰਗੇ ਬਣ ਜਾਂਦੇ ਨੇ। ਭਾਵ ਸਮਝਾਉਂਦੇ ਨੇ ਪਿਛਲੇ ਸ਼ਲੋਕ ਨੂੰ ਜੋੜਦਿਆਂ ਹੋਇਆਂ ਵੀ ਜਿਹੜੇ ਮਾੜੀ ਬਿਰਤੀ ਬੁਰੇ ਖਿਆਲ ਰੱਖਣ ਵਾਲੇ ਲੋਕ ਨੇ ਨਾ, ਜਿਨ੍ਹਾਂ ਦਾ ਸੁਭਾਅ ਮੈਲਾ ਬਣ ਗਿਆ, ਜਿਨ੍ਹਾਂ ਦੇ ਅੰਦਰ ਵਿਸ਼ੇ ਵਿਕਾਰ ਪੈਦਾ ਹੋ ਗਏ, ਜਦੋਂ ਉਹ ਮਨੁੱਖ ਗੁਰੂ ਦੇ ਕੋਲ ਆਉਂਦੇ ਨੇ ਨਾ, ਜਦੋਂ ਉਹ ਮਨੁੱਖ ਸਤਸੰਗਤ ਕਰਦੇ ਨੇ ਤੇ ਸਤਸੰਗ ਦਾ ਪ੍ਰਭਾਵ ਇਹੋ ਜਿਹਾ ਪੈਂਦਾ ਤੇ ਗੁਰੂ ਦੇ ਜੀਵਨ ਦੀ, ਗੁਰੂ ਦੀ ਇਹ ਕੁਆਲਿਟੀ ਆ, ਇਹ ਗੁਣ ਹੈ ਕਿ ਗੁਰੂ ਦੇ ਕੋਲ ਆਉਣ ਵਾਲੇ ਗੁਰੂ ਆਪਣੇ ਵਰਗੇ ਬਣਾ ਲੈਂਦਾ।